ਹਾਂਜੀ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਆਸ ਕਰਦੇ ਤੁਸੀਂ ਠੀਕ ਹੀ ਹੋਵੋਗੇ। ਆਪਣੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਾਫੀ ਵੀਰਾਂ ਦੇ ਮੈਸੇਜ ਆਏ ਸੀ ਕਿ ਤੁਹਾਡੇ ਜਿਹੜਾ ਪੁਰਾਣਾ ਗ੍ਰੰਥ ਹੈ ਉਹਦੇ ਵਿੱਚੋਂ ਸਾਨੂੰ ਨੁਸਖਾ ਦੱਸੋ। ਠੀਕ ਹੈ ਜੀ, ਅੱਜ ਜਿਹੜਾ ਆਪਾਂ ਨੁਸਖਾ ਦੱਸਣ ਜਾ ਰਹੇ ਹਾਂ, ਇਹ ਨੁਸਖਾ ਹੈਗਾ ਜੀ ਸ਼ੂਗਰ ਦੇ ਕਾਰਨ ਆਈ ਸੈਕਸ ਸਮੱਸਿਆ, ਲਿੰਗ ਦਾ ਢਿੱਲਾਪਣ, ਸਿਘਰਪਤਨ, ਲਿੰਗ ਦਾ ਸੁੰਗੜ ਜਾਣਾ। ਜਿਵੇਂ ਕਿ ਕਾਫੀ ਵੀਰ ਕਹਿੰਦੇ ਸਾਨੂੰ ਛੋਟੀ ਉਮਰ ਦੇ ਵਿੱਚ ਸ਼ੂਗਰ ਹੋ ਗਈ ਹੈ ਤਾਂ ਸਮੱਸਿਆ ਆ ਗਈ ਹੈ, ਜਾਂ ਵੱਡੀ ਉਮਰ ਦੇ ਵਿੱਚ ਸ਼ੂਗਰ ਹੋ ਗਈ ਹੈ ਤਾਂ ਸਮੱਸਿਆ ਆ ਗਈ ਹੈ, ਦੋਨਾਂ ਦੇ ਉੱਤੇ ਹੀ ਇਹ ਨੁਸਖਾ ਕੰਮ ਕਰੇਗਾ। ਉਮਰ ਤੁਹਾਡੀ ਜਿੰਨੀ ਮਰਜ਼ੀ ਹੋਵੇ, ਸ਼ਰਤ ਇਹ ਹੈ ਵੀ ਤੁਸੀਂ ਸ਼ੂਗਰ ਥੋੜ੍ਹਾ ਜਿਹਾ ਕੰਟਰੋਲ ਦੇ ਵਿੱਚ ਰੱਖਣਾ। ਅਗਰ ਤੁਸੀਂ ਇਨਸੂਲਿਨ ਲੈਂਦੇ ਹੋ ਤਾਂ ਆਪਣੇ ਤੋਂ ਮੈਡੀਸਨ ਲਿਜਾ ਸਕਦੇ ਹੋ, ਤੁਹਾਡੀ ਇਨਸੂਲਿਨ ਬੰਦ ਹੋ ਜੂਗੀ ਜੀ। ਠੀਕ ਹੈ, ਉਹਦੇ ਲਈ ਵੀ ਆਪਾਂ ਮੈਡੀਸਨ ਦਿੰਨੇ ਹੈਗੇ ਆ। ਇਹਦੇ ਲਈ ਲੈਣਾ ਜੀ ਤੁਸੀਂ ਨੇ ਸਾਲਮ ਪੰਜਾ ਪੰਜਾਹ ਗ੍ਰਾਮ ਜੀ, ਸਾਲਮ ਮਿਸਰੀ ਪੰਜਾਹ ਗ੍ਰਾਮ ਜੀ, ਸਫੇਦ ਮੁਸਲੀ ਲੈਣੀ ਹੈ ਜੀ ਤੁਸੀਂ ਨੇ ਪੰਜਾਹ ਗ੍ਰਾਮ, ਤੁਲਸੀ ਬੀਜ ਵੀ ਤੁਸੀਂ ਜੀ ਲੈਣੇ ਨੇ ਪੰਜਾਹ ਗ੍ਰਾਮ। ਇਹਦੇ ਵਿੱਚ ਅੱਗੇ ਲੈਣੇ ਨੇ ਤੁਸੀਂ ਭਸਮਾ। ਠੀਕ ਹੈ, ਨੁਸਖਾ ਪੂਰਾ ਸੁਣਿਓ, ਗੌਰ ਨਾਲ ਸੁਣਿਓ, ਫੇਰ ਤਿਆਰ ਕਰਿਓ। ਠੀਕ ਹੈ, ਫੇਰ ਤੁਹਾਨੂੰ ਪਰਹੇਜ਼ ਦੱਸਾਂਗੇ, ਨੁਸਖਾ ਕਿਵੇਂ ਸਟਾਰਟ ਕਰਨਾ, ਕਿਵੇਂ ਖਾਣਾ। ਠੀਕ ਹੈ, ਇਸ ਤੋਂ ਬਾਅਦ ਪੰਜ ਨੰਬਰ ਤੇ ਆ ਗਈ ਜੀ ਤ੍ਰਿਵੰਗ ਭਸਮ ਦਸ ਗ੍ਰਾਮ। ਭਸਮਾਂ ਜਿਹੜੀਆਂ ਤੁਸੀਂ ਨੇ ਜੀ ਵਧੀਆ ਕੁਆਲਿਟੀ ਦੀਆਂ, ਵਧੀਆ ਕੰਪਨੀ ਦੀਆਂ ਲੈਣੀਆਂ ਨੇ, ਫੇਰ ਨੁਸਖਾ ਕੰਮ ਕਰੂਗਾ। ਇਹ ਵੀ ਦੱਸਾਂਗੇ ਵੀ ਵਧੀਆ ਕੰਪਨੀ ਦੀਆਂ ਆਪਾਂ ਕਿਉਂ ਕਹਿੰਦੇ ਆ। ਬੰਗ ਭਸਮ ਵੀਹ ਗ੍ਰਾਮ ਪਾਉਣੀ ਹੈ, ਨਾਗ ਭਸਮ ਪੰਜ ਗ੍ਰਾਮ ਪਾਉਣੀ ਹੈ, ਮੋਤੀ ਪਿਸ਼ਟੀ ਤੁਸੀਂ ਇਹਦੇ ਵਿੱਚ ਪਾਉਣੀ ਹੈ ਜੀ ਪੰਜ ਗ੍ਰਾਮ। ਮੋਤੀ ਪਿਸ਼ਟੀ ਨੰਬਰ ਇੱਕ ਵਾਲੀ ਪਾਉਣੀ ਹੈ ਵੀਰੇ, ਪੰਜ ਗ੍ਰਾਮ। ਬਸੰਤ ਕੁਸਮਾਕਰ ਰਸ ਇਹ ਵੀ ਪੰਜ ਗ੍ਰਾਮ ਪਾਉਣੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਤਾਂਬਾ ਭਸਮ, ਜਿਹਨੂੰ ਤਾਂਬਰ ਭਸਮ ਕਹਿ ਦਿੰਦੇ ਆ ਜੀ, ਦੋ ਗ੍ਰਾਮ। ਸੁੱਧ ਸ਼ਿਲਾਜੀਤ ਪਾਉਣਾ ਜੀ ਪੰਜ ਗ੍ਰਾਮ। ਪ੍ਰਵਾਲ ਪਿਸ਼ਟੀ ਦਸ ਗ੍ਰਾਮ ਪਾਉਣੀ ਹੈ। ਜਿਹੜਾ ਨੂੰ ਲੱਗੇ ਵੀ ਗਰਮੀ ਲੱਗਦੀ ਹੈ ਮੈਨੂੰ ਜਾਂ ਗਰਮ ਤਸੀਰ ਆ, ਤਾਂ ਪ੍ਰਵਾਲ ਪਿਸ਼ਟੀ ਉਰੇ ਵੀਹ ਗ੍ਰਾਮ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਕਾਮ ਚੂੜਾਮਣੀ ਰਸ ਇਹਦੇ ਵਿੱਚ ਪਾਉਣਾ ਜੀ ਆਪਾਂ ਪੰਜ ਗ੍ਰਾਮ। ਠੀਕ ਹੈ ਵੀਰੇ, ਹੁਣ ਆਪਾਂ ਗੱਲ ਕਰਦੇ ਹਾਂ ਤੁਹਾਨੂੰ ਵਧੀਆ ਭਸਮਾ ਕਿਉਂ ਕਿਹਾ। ਜੇ ਤੁਸੀਂ ਕਈ ਕੀ ਕਰਦੇ ਆ, ਵੈਦ ਵੀ ਇਦਾਂ ਕਰਦੇ ਹੈਗੇ ਆ, ਜਿਵੇਂ ਸਸਤੀਆਂ ਭਸਮਾਂ ਪਾ ਕੇ ਦਿੰਦੇ ਆ, ਉਹਦੇ ਨਾਲ ਤੁਹਾਡੇ ਲਿਵਰ ਦੇ ਫੰਕਸ਼ਨ ਬਹੁਤ ਜ਼ਿਆਦਾ ਅਪ ਹੋ ਜਾਣਗੇ, ਤੁਹਾਡੀ ਬਾਡੀ ਦੇ ਵਿੱਚ ਬਲੱਡ ਦੇ ਵਿੱਚ ਲੈਡ ਦੀ ਮਾਤਰਾ ਕਾਫੀ ਜ਼ਿਆਦਾ ਆ ਜਾਊਗੀ, ਸੀਸਾ ਪਾਰਾ ਤੁਹਾਡੇ ਜਿਹੜੀ ਬਾਡੀ ਦੇ ਵਿੱਚ ਕਾਫੀ ਵਾਧੂ, ਤੁਹਾਨੂੰ ਉਹ ਨੁਕਸਾਨ ਕਰੂਗਾ। ਤਾਂ ਹੀ ਕਹਿੰਦੇ ਆ ਭਸਮਾਂ ਵਧੀਆ ਕੁਆਲਿਟੀ ਦੀਆਂ ਹੀ ਵਰਤੋ। ਥੋੜ੍ਹੀ ਜਿਹੀ ਗਰਮ ਹੋਣ ਕਰਕੇ ਓ ਟੀ ਪੀ ਟੀ ਵੱਧ ਜਾਂਦੇ ਨੇ, ਕੋਈ ਚੱਕਰ ਨਹੀਂ।
ਅਗਰ ਵਧੀਆ ਕੁਆਲਿਟੀ ਦੀਆਂ ਭਸਮਾਂ ਨੇ, ਫਿਰ ਤੁਹਾਡੇ ਸਰੀਰ ਨੂੰ ਕੋਈ ਵੀ ਦਵਾਈ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਕਰੇਗੀ। ਅਗਰ ਤੁਹਾਡੇ ਖੂਨ ਦੇ ਵਿੱਚ ਪਾਰੇ ਤੇ ਸੀਸੇ ਦੀ ਮਾਤਰਾ ਵੱਧ ਹੈ, ਮਤਲਬ ਲੈਡ ਦੀ ਮਾਤਰਾ ਵੱਧਦੀ ਹੈ, ਤਾਂ ਸਮਝ ਲਓ ਭਸਮਾਂ ਘਟੀਆ ਕੁਆਲਿਟੀ ਦੀਆਂ ਸੀ, ਠੀਕ ਹੈ, ਜਾਂ ਤੁਸੀਂ ਦਵਾਈ ਦੇ ਨਾਲ ਪਰਹੇਜ਼ ਨਹੀਂ ਰੱਖੇ ਬਣਦੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਇਹਨਾਂ ਨੂੰ ਵਰਤਣਾ ਕਿਵੇਂ ਹੈ, ਯੂਜ਼ ਕਿਵੇਂ ਕਰਨਾ ਹੈ, ਬਣਾਉਣਾ ਕਿਵੇਂ ਹੈ, ਠੀਕ ਹੈ ਜੀ। ਜਿੰਨੀਆਂ ਵੀ ਇਹ ਜੜੀਆਂ ਬੂਟੀਆਂ ਦੱਸੀਆਂ ਨੇ, ਇਹਨਾਂ ਨੂੰ ਮਾਮ ਦਸਤੇ ਦੇ ਵਿੱਚ, ਲੋਹੇ ਦੇ ਵਿੱਚ ਹੱਥੀਂ ਕੁੱਟਣਾ, ਸਭ ਨੂੰ ਕੁੱਟ ਕੇ, ਠੀਕ ਹੈ ਜੀ, ਕਾਪੜ ਛਾਣ ਚੂਰਨ ਕਰਨਾ। ਜੜੀਆਂ ਬੂਟੀਆਂ ਹੱਥੀਂ ਕੁੱਟਣੀਆਂ ਨੇ, ਚੂਰਨ ਤਿਆਰ ਕਰ ਲਓ, ਕਾਪੜ ਛਾਣ ਕਰ ਲਓ। ਸਵੇਰੇ ਤਿੰਨ ਗ੍ਰਾਮ ਤੇ ਰਾਤ ਨੂੰ ਤਿੰਨ ਗ੍ਰਾਮ ਦੁੱਧ ਦੇ ਨਾਲ ਲੈਣਾ ਜੀ, ਗਾਂ ਦਾ ਦੁੱਧ ਹੋਵੇ ਜਾਂ ਮੱਝ ਦਾ ਹੋਵੇ, ਠੀਕ ਹੈ ਜੀ। ਤੇ ਸੇਵਨ ਵਿਧੀ ਇਹ ਸੀ। ਤੇ ਪਰਹੇਜ਼ ਕੀ ਕੀ ਨੇ? ਪਰਹੇਜ਼ ਇਹਦੇ ਵਿੱਚ ਦੇਖੋ ਸਪਸ਼ਟ ਲਿਖੇ ਨੇ, ਮੀਟ, ਆਂਡਾ, ਸ਼ਰਾਬ, ਕੱਚਾ ਪਿਆਜ਼, ਫਾਸਟ ਫੂਡ ਆਦਿ ਗਰਮ ਚੀਜ਼ਾਂ ਤੁਸੀਂ ਜਿਹੜੀਆਂ ਬੰਦ ਰੱਖਣੀਆਂ ਨੇ, ਠੀਕ ਹੈ ਜੀ। ਇਹ ਨੁਸਖਾ ਬਣਾਓ ਤੇ ਵਰਤੋ, ਤੁਹਾਡੀ ਸ਼ੂਗਰ ਨਾਲ ਕਿਸੇ ਵੀ ਤਰ੍ਹਾਂ ਦੀ ਵੀਕਨੈਸ ਆਈ ਹੈ ਉਹ ਵੀ ਠੀਕ ਹੋ ਜੂਗੀ ਵੀਰੇ, ਠੀਕ ਹੈ। ਅਗਰ ਤੁਹਾਨੂੰ ਸ਼ੀਘਰਪਤਨ ਹੈ, ਟਾਈਮਿੰਗ ਦੀ ਸਮੱਸਿਆ, ਤਾਂ ਤੁਹਾਡੀ ਉਹ ਵੀ ਠੀਕ ਹੋ ਜੂ, ਠੀਕ ਹੈ ਜੀ। ਨੁਸਖਾ ਇੰਨਾ ਕੁ ਵਧੀਆ, ਤੁਸੀਂ ਹੈਰਾਨ ਹੋ ਜਾਓਗੇ, ਕਹੋਗੇ ਵੈਦ ਸਾਹਿਬ ਕਿਆ ਦੱਸਤਾ, ਨਜ਼ਾਰੇ ਹੀ ਲਿਆਤਾ, ਨੁੰਨੂ ਸਾਰੀ ਰਾਤ ਤੇ ਸਾਰਾ ਦਿਨ ਸਲਾਮੀ ਦੇਈ ਜਾਂਦੀ ਹੈ, ਇੰਨਾ ਵਧੀਆ ਨੁਸਖਾ ਹੈ। ਇਹਦੇ ਵਿੱਚੋਂ ਆਪਾਂ ਵੀਰੇ ਨੁਸਖੇ ਬਹੁਤ ਦੱਸਣੇ ਹਲੇ, ਬਹੁਤ ਨੁਸਖੇ ਦੱਸਾਂਗੇ। ਆਪਣੇ ਨਾਲ ਜੁੜੇ ਰਹੋ, ਆਪਣਾ YouTube channel subscribe ਜ਼ਰੂਰ ਕਰ ਲਿਓ, ਕਿਉਂਕਿ ਇਹਦੇ ਵਿੱਚ ਆਪਾਂ ਡਿਟੇਲ 'ਚ ਵੀਡੀਓ ਪਾਉਣੇ ਆ। ਇੰਸਟਾ ਤੇ ਆਪਾਂ ਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਆਪਾਂ ਉੱਤੇ ਛੋਟੀਆਂ ਛੋਟੀਆਂ ਰੀਲਾਂ ਪਾਉਂਦੇ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।